ਪੈਸੇ ਦੇਣ ਲਈ ਦਬਾਅ ਪਾਉਣ ਵਾਲੇ ਸਬ ਇੰਸਪੈਕਟਰ ਨੇ ਰੱਖਿਆ ਆਪਣਾ ਪੱਖ। ਮੋਹਤਵਾਰ ਬੰਦਿਆਂ ਦੇ ਵਿੱਚ ਬੈਠ ਕੇ ਹੋਇਆ ਸੀ ਰਾਜ਼ੀਨਾਮਾ, ਦੋਸ਼ ਲਾਉਣ ਵਾਲਾ ਆਪੇ ਕ੍ਰਿਮੀਨਲ ਰਿਕਾਰਡ ਵਾਲਾ ਹੈ, ਪੁਲਿਸ ਤੇ ਦਬਾਅ ਪਾਉਣ ਲਈ ਲਾ ਰਿਹਾ ਦੋਸ਼। ਫਤਿਹਗੜ੍ਹ ਚੂੜੀਆਂ ਵਿੱਚ ਤੈਨਾਤ ਇੱਕ ਸਬ ਇੰਸਪੈਕਟਰ ਪਲਵਿੰਦਰ ਸਿੰਘ ਦੀ ਆਡੀਓ ਵਾਇਰਲ ਹੋਣ ਤੋਂ ਬਾਅਦ ਸਬ ਇੰਸਪੈਕਟਰ ਪਲਵਿੰਦਰ ਸਿੰਘ ਨੇ ਆਪਣਾ ਪੱਖ ਰੱਖਿਆ ਹੈ। ਆਡੀਓ ਵਿੱਚ ਪਲਵਿੰਦਰ ਸਿੰਘ ਇੱਕ ਦੋਸ਼ੀ ਨੌਜਵਾਨ ਦੇ ਪਿਤਾ ਨੂੰ ਪੈਸੇ ਭਰਨ ਲਈ ਦਬਾਅ ਪਾਉਂਦਾ ਸੁਣਾਈ ਦੇ ਰਿਹਾ ਸੀ। ਸਬ ਇੰਸਪੈਕਟਰ ਪਲਵਿੰਦਰ ਸਿੰਘ ਨੇ ਆਪਣਾ ਪੱਖ ਰੱਖਦੇ ਹੋਏ ਦੱਸਿਆ ਹੈ ਕਿ ਦੋਸ਼ ਲਗਾਉਣ ਵਾਲੇ ਅਜੇ ਮਸੀਹ ਦਾ ਬੇਟਾ ਅਭੀ ਵੀ ਇੱਕ ਦੁਕਾਨ ਵਿੱਚ ਅੱਗ ਲਗਾਉਣ ਵਾਲੇ ਇੱਕ ਮਾਮਲੇ ਵਿੱਚ ਨਾਮਜ਼ਦ ਸੀ ਅਤੇ ਉਹ ਦੁਕਾਨਦਾਰ ਦਾ ਮੋਹਤਵਾਰ ਬੰਦਿਆਂ ਵਿੱਚ ਬੈਠ ਕੇ ਪੈਸੇ ਲੈ ਕੇ ਰਾਜ਼ੀਨਾਮਾ ਕਰਨ ਲਈ ਮੰਨ ਗਿਆ ਸੀ। ਅਜੇ ਮਸੀਹ ਨੇ ਵੀ ਪੈਸੇ ਦੇਣਾ ਮੰਨ ਲਿਆ ਸੀ, ਪਰ ਬਾਅਦ ਵਿੱਚ ਮੁੱਕਰ ਗਿਆ ਸੀ। ਇਸ ਲਈ ਆਡੀਓ ਵਿੱਚ ਪਲਵਿੰਦਰ ਸਿੰਘ ਉਸ ਨੂੰ ਪੈਸੇ ਦੇ ਕੇ ਰਾਜ਼ੀਨਾਮਾ ਕਰਨ ਲਈ ਕਹਿ ਰਿਹਾ ਸੀ। ਸਬ ਇੰਸਪੈਕਟਰ ਦਾ ਕਹਿਣਾ ਹੈ ਕਿ ਅਜੇ ਮਸੀਹ ਖੁਦ ਇੱਕ ਕ੍ਰਿਮੀਨਲ ਰਿਕਾਰਡ ਦਾ ਆਦਮੀ ਹੈ ਤੇ ਉਸ ਤੇ NDPS ਦੇ ਕਈ ਮਾਮਲੇ ਦਰਜ ਹਨ। ਪੁਲਿਸ ਤੇ ਦਬਾਅ ਪਾਉਣ ਲਈ ਉਹ ਝੂਠੇ ਦੋਸ਼ ਲਗਾ ਰਿਹਾ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਗੱਲ ਇੱਦਾਂ ਜੀ, ਮੈਂ ਥਾਣਾ ਫਤਿਹਗੜ੍ਹ ਚੂੜੀਆਂ ਵਿਖੇ ਬਤੌਰ ਤਫਤੀਸ਼ੀ ਅਫਸਰ ਐਜ ਸਬ ਇੰਸਪੈਕਟਰ ਪਲਵਿੰਦਰ ਸਿੰਘ ਉੱਥੇ ਲੱਗਾ ਆ। 6 ਤਰੀਕ ਨੂੰ ਇਹਨਾਂ ਤਿੰਨ ਮੁੰਡਿਆਂ ਨੇ, ਮਤਲਬ ਬੰਟੀ, ਬਿੱਟੂ ਤੇ ਇਹ ਤਿੰਨ ਮੁੰਡੇ ਆ ਆਕਾਸ਼, ਇਹਨਾਂ ਨੇ ਉੱਥੇ ਦੁਕਾਨ ਤੇ ਬਰਗਰ ਖਾਧੇ ਆ ਤੇ ਬਰਗਰ ਖਾਣ ਤੋਂ ਬਾਅਦ ਪੈਸੇ ਨਹੀਂ ਦਿੱਤੇ ਉਹਨਾਂ ਨੂੰ ਤੇ ਉਲਟਾ ਉੱਥੇ ਜਿਹੜੀ ਉਹਨਾਂ ਦੀ ਲੜਕੀ ਕੋਈ ਕੰਮ ਕਰਨ ਵਾਸਤੇ ਰੱਖੀ ਉਹਨਾਂ, ਉਹਨੂੰ ਇਹਨਾਂ ਨੇ ਛੇੜਛਾੜ ਕੀਤੀ ਆ ਤੇ ਮਤਲਬ ਭੱਦੇ ਮਜ਼ਾਕ ਕੀਤੇ ਆ। ਉਹਦਾ ਮੋਬਾਈਲ ਨੰਬਰ ਮੰਗਦੇ ਵੀ ਤੇਰੇ ਨਾਲ ਫਰੈਂਡਸ਼ਿਪ ਕਰਨੀ ਆ। ਉਹ ਜਦੋਂ ਮਾਲਕ ਨੇ ਇਸ ਚੀਜ਼ ਦਾ ਵਿਰੋਧ ਕੀਤਾ ਵੀ ਤੁਸੀਂ ਇੱਦਾਂ ਕਿਉਂ ਕਰਦੇ ਹੋ, ਤੇ ਇਹਨਾਂ ਮਾਲਕ ਦੇ ਸਿਰ 'ਚ ਕਿਰਚ ਮਾਰ ਕੇ ਤੇ ਕੜੇ ਦੇ ਵਾਰ ਕਰਕੇ ਉਹਨੂੰ ਜ਼ਖਮੀ ਕਰਤਾ ਤੇ ਉਹਦੀ ਕੁੱਟਮਾਰ ਕੀਤੀ, ਪੈਸੇ ਨਹੀਂ ਦਿੱਤੇ। ਉਸ ਤੋਂ ਬਾਅਦ ਉਹ ਬੰਦੇ ਦੇ ਸਿਰ 'ਚ ਕਿਰਚ ਵੱਜਣ ਨਾਲ ਉਹ ਮੈਡੀਕਲ, ਉਹਨੇ ਸਰਕਾਰੀ ਹਸਪਤਾਲ ਜਾ ਕੇ ਮੈਡੀਕਲ ਲਿਆ ਜੀ, MLR ਆਈ। ਉਸ ਤੋਂ ਬਾਅਦ ਇਹ ਤਿੰਨੇ ਮੁੰਡੇ ਜਿਹੜੇ ਆ ਆਪਣੇ ਘਰਾਂ ਤੋਂ ਭਗੌੜੇ ਹੋ ਗਏ, ਕਿਉਂਕਿ ਤਿੰਨੇ ਮੁੰਡੇ ਕ੍ਰਿਮੀਨਲ ਸੀਗੇ, ਇਹ ਘਰਾਂ ਤੋਂ ਭਗੌੜੇ ਹੋ ਗਏ। ਤੇ ਫਿਰ ਜਦੋਂ ਉਹਨਾਂ ਨੂੰ ਧਮਕੀਆਂ ਦਿੰਦੇ ਸੀ ਵੀ ਅਸੀਂ ਤੁਹਾਡੀ ਉਹ ਕਰਨਾ, ਅਸੀਂ ਤੁਹਾਡਾ ਨੁਕਸਾਨ ਕਰਨਾ, ਇਹਨਾਂ ਨੇ ਫਿਰ ਮਤਲਬ ਪ੍ਰੀ ਪਲਾਨਿੰਗ ਉਹਨਾਂ ਦੀ ਦੁਕਾਨ ਤੇ ਅੱਗ ਲਾਤੀ। ਉਹਨਾਂ ਦੇ AC ਵਗੈਰਾ ਜੋ ਵੀ ਉਹਨਾਂ ਦਾ ਅੰਦਰ ਸਮਾਨ ਸੀ ਸਾਰਾ ਸਾੜ ਕੇ ਤੇ ਆਪ ਸੁਆਹ ਕਰਤਾ। ਉਹਨਾਂ ਨੇ ਕੰਪਲੇਂਟ ਕੀਤੀ ਵੀ ਸਾਡਾ ਜਿਹੜਾ ਸਾਨੂੰ ਧਮਕੀਆਂ ਦਿੰਦੇ ਤੇ ਇਹਨਾਂ ਬੰਦਿਆਂ, ਜਿਨ੍ਹਾਂ ਬੰਦਿਆਂ ਨੇ ਸਾਡੀ ਦੁਕਾਨ ਤੇ ਕੁੱਟਮਾਰ ਕੀਤੀ, ਸਾਨੂੰ ਸੱਟਾਂ ਲਾਈਆਂ, ਉਹਨਾਂ ਬੰਦਿਆਂ ਨੇ ਹੀ, ਸਾਨੂੰ ਪੂਰਾ ਯਕੀਨ ਆ ਵੀ ਇਹਨਾਂ ਨੇ ਹੀ ਸਾਡੀ ਦੁਕਾਨ ਨੂੰ ਅੱਗ ਲਾਈ ਆ। ਇਹ ਤੇ ਆਪਾਂ ਤਿੰਨਾਂ ਮੁੰਡਿਆਂ ਨੂੰ ਮਤਲਬ ਉਹਨਾਂ ਦੇ ਆਪਣੇ ਮਤਲਬ ਪਰਿਵਾਰਾਂ ਰਾਹੀਂ ਥਾਣੇ ਬੁਲਾਇਆ ਤੇ ਇਹਨਾਂ ਦੀ ਆਪਸ ਵਿੱਚ ਬਹਿ ਕੇ ਉਹਨਾਂ ਕਿਹਾ ਵੀ ਅਸੀਂ ਆਪਣੇ ਗਰੀਬ ਬੰਦੇ ਆ, ਵੀ ਅਸੀਂ ਪਰਚੇ 'ਚ ਕੀ ਲਾਣਾ ਵਾ, ਸਾਡਾ ਨੁਕਸਾਨ ਹੋਇਆ, ਤੁਸੀਂ ਸਾਡਾ ਨੁਕਸਾਨ ਭਰ ਦਿਓ। ਇਹਨਾਂ ਨੇ ਬਾਹਰ ਮੋਹਤਬਰ ਬੰਦਿਆਂ ਨੇ, ਸ਼ਹਿਰ ਵਿੱਚ ਮੋਹਤਬਰ ਬੰਦਿਆਂ ਦੇ ਵਿੱਚ ਬਹਿ ਕੇ ਇਹਨਾਂ ਦਾ ਤਿੰਨਾਂ ਤੇ 50-50 ਹਜ਼ਾਰ ਰੁਪਏ ਦਾ ਹਰਜਾਨਾ ਪਾ ਕੇ ਤੇ ਇਹਨਾਂ ਨੂੰ ਜਿਹੜਾ ਵਾ ਇਹਨਾਂ ਦਾ ਕੰਪਰੋਮਾਈਜ਼ ਆਪਣੇ ਕਰਾਤਾ ਵੀ ਚਲੋ ਇਹ 1.5 ਲੱਖ ਰੁਪਈਆ ਇਹਨਾਂ ਨੂੰ ਦੇ ਦਿਓ ਜਿਨ੍ਹਾਂ ਦੁਕਾਨ ਸੜੀ ਆ, ਤੇ ਅਸੀਂ ਤੁਹਾਡਾ ਕੰਪਰੋਮਾਈਜ਼ ਕਰਾ ਦਿੰਦੇ ਆ। ਜਿਹੜੇ ਦੋ ਧਿਰ ਸੀ ਉਹਨਾਂ ਨੇ 50-50 ਹਜ਼ਾਰ ਦਿੱਤਾ, ਜਿਹੜੀ ਤੀਜੀ ਧਿਰ ਸੀ ਅਜੇ ਡੂੰਗਰ ਦਾ ਮੁੰਡਾ, ਇਹਨੇ ਪੈਸੇ ਨਹੀਂ ਭਰੇ। ਇਹਨੇ ਪੈਸੇ ਨਹੀਂ ਭਰੇ ਤੇ ਉਲਟਾ ਸਗੋਂ ਮੇਰੇ ਖਿਲਾਫ ਆਪਣੇ ਗਲਤ ਪ੍ਰਚਾਰ ਕਰ ਰਿਹਾ ਵਾ ਤੇ ਆਪ ਇਹ ਕ੍ਰਿਮੀਨਲ ਬੰਦਾ ਵਾ। ਇਹਦੇ ਖਿਲਾਫ 12, 14, 15 ਮੁਕੱਦਮੇ ਐਨਡੀਪੀਐਸ ਦੇ। ਹੁਣ ਵੀ ਇਹ ਜਿਹੜਾ ਵਾ 2 ਨੰਬਰ ਦਾ ਕੰਮ ਕਰਦਾ, ਸ੍ਰੀਨਗਰ ਜਾਂਦਾ ਵਾ, ਉੱਥੋਂ ਇਹ ਹੈਰੋਇਨ ਭੁੱਕੀ ਵਗੈਰਾ ਲਿਆ ਕੇ ਤੇ ਇੱਥੇ ਸਪਲਾਈ ਕਰਦਾ ਵਾ ਤੇ ਆਪ ਹੀ ਘਰੋਂ ਮਤਲਬ ਆਪਣੇ ਭਗੌੜਾ ਜਾਂਦਾ ਵਾ। ਮੇਰਾ ਇਹਨਾਂ ਇਸ ਫੈਸਲੇ 'ਚ ਕੋਈ ਲੈਣ ਦੇਣ ਨਹੀਂ ਆ। ਇਹ ਫੈਸਲਾ ਬਾਹਰੋਂ ਬਾਹਰ ਫਤਿਹਗੜ੍ਹ ਚੂੜੀਆਂ ਸ਼ਹਿਰ ਦੇ ਮੋਹਤਬਰ ਬੰਦੇ ਆ, ਜਿਹੜੇ ਜ਼ਿੰਮੇਵਾਰ ਵਿਅਕਤੀ, ਐਮਸੀ ਵਗੈਰਾ ਸਾਰੇ ਬੈਠ ਕੇ ਇਹਨਾਂ ਦਾ ਫੈਸਲਾ ਕਰਾਇਆ ਵਾ। ਮੇਰਾ ਇਸ ਪੈਸੇ ਦੇ ਲੈਣ ਦੇਣ ਬਾਰੇ ਜਾਂ ਕੋਈ ਵੀ ਹੋਰ ਪੈਸੇ ਦੀ ਮੰਗ ਕਰਨ ਬਾਰੇ ਮੈਂ ਇਹਨਾਂ ਜ਼ਰੂਰ ਕਿਹਾ ਵੀ ਜੇ ਉਹ ਦੋ ਧਿਰ ਪੈਸੇ ਭਰਦੇ ਆ ਤੇ ਤੁਸੀਂ ਵੀ ਮਤਲਬ ਪੈਸੇ ਭਰ ਦਿਓ। ਇਹ ਕਹਿੰਦਾ ਨਹੀਂ, ਮੈਂ ਪੈਸੇ ਨਹੀਂ ਭਰਨੇ, ਮੇਰੇ ਮੁੰਡੇ ਤੇ ਇਕੱਲੇ ਤੇ ਭਾਵੇਂ ਪਰਚਾ ਦੇ ਦਿਓ, ਮੈਂ ਮੁੰਡੇ ਤੇ ਪੈਸੇ ਨਹੀਂ ਭਰਨੇ। ਆ ਜਿਹੜਾ ਮੇਰੇ ਤੇ ਇਲਜ਼ਾਮ ਲਾਇਆ, ਇਹ 'ਚ ਕੋਈ ਸੱਚਾਈ ਨਹੀਂ ਆ। ਇਹ ਆਪ ਇੱਕ ਕ੍ਰਿਮੀਨਲ ਬੰਦਾ ਵਾ ਤੇ ਪੁਲਿਸ ਦੀ ਛਵੀ ਖਰਾਬ ਕਰਨ ਵਾਸਤੇ ਜਾਂ ਪੁਲਿਸ ਨੂੰ ਚਾਲੂ ਕਰਨ ਵਾਸਤੇ ਇਦਾਂ ਦੀ ਮਨਘੜਤ ਕਹਾਣੀ ਬਣਾ ਕੇ ਤੇ ਇਹਦੀ ਵੀਡੀਓ ਇਹ ਪਾਈ ਆ। ਇਹਦੇ ਵਿੱਚ ਕੋਈ ਸੱਚਾਈ ਨਹੀਂ ਆ।